ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਨਹਿਰੂ ਸਟੇਡੀਅਮ ਰੋਪੜ ਵਿਖੇ ਮੌਜੂਦ ਹਾਂ ਤੇ 26 ਜਨਵਰੀ ਦਾ ਜਿਹੜਾ ਗਣਤੰਤਰ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਕਵਰੇਜ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਜਗ੍ਹਾ ਦੇ ਉੱਤੇ 26 ਜਨਵਰੀ ਦਾ ਜਿਹੜਾ ਗਣਤੰਤਰਤਾ ਦਿਵਸ ਮਨਾਇਆ ਜਾਣਾ ਹੈ ਤੇ ਨਹਿਰੂ ਸਟੇਡੀਅਮ ਨੂੰ ਇੱਕ ਨਵੀਂ ਲੁੱਕ ਜਿਹੜੀ ਦਿੱਤੀ ਗਈ ਹੈ ਰੋਪੜ ਦੇ ਹਲਕਾ ਵਿਧਾਇਕ ਦੇ ਯਤਨਾਂ ਸਦਕਾ। ਮੈਂ ਦੇਖ ਰਿਹਾ ਕਿ ਪੌੜੀਆਂ ਦੇ ਉੱਤੇ ਬਿਲਕੁਲ ਰੰਗ ਪੇਂਟ ਕੀਤਾ ਹੋਇਆ ਔਰ ਲਾਈਟਾਂ, ਅਸੀਂ ਲਾਈਟਾਂ ਦੇਖ ਰਹੇ ਹਾਂ ਕਿ ਵੱਡੀਆਂ ਵੱਡੀਆਂ ਲਾਈਟਾਂ, ਚਾਰ ਚਾਰ, ਇੱਕ ਇੱਕ ਖੰਭੇ ਦੇ ਉੱਤੇ ਲਾਈਟਾਂ ਜਿਹੜੀਆਂ ਲੱਗ ਚੁੱਕੀਆਂ। ਲੇਕਿਨ ਮੈਂ ਚਾਹਾਂਗਾ ਕਿ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਮੌਜੂਦਾ ਸਰਕਾਰ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਆਪਣੇ ਰੋਪੜ ਜ਼ਿਲ੍ਹੇ ਨੂੰ ਵਾਕਈ ਸੁੰਦਰਤਾ ਦੀ ਜਿਹੜੀ ਮਿਲ ਰਹੀ ਹੈ, ਕਿਉਂਕਿ ਰੋਪੜ ਜ਼ਿਲ੍ਹਾ ਰੂਪਨਗਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਲੇਕਿਨ ਅੱਜ ਮੈਂ ਨਹਿਰੂ ਸਟੇਡੀਅਮ ਦੀ ਜੇ ਗੱਲ ਕਰਾਂ ਤਾਂ ਨਹਿਰੂ ਸਟੇਡੀਅਮ ਇੱਕ ਬਹੁਤ ਅੱਛਾ ਔਰ ਇੱਕ ਵੱਡਾ ਸਟੇਡੀਅਮ, ਜਿਵੇਂ ਆਪਾਂ ਚੰਡੀਗੜ੍ਹ ਸਟੇਡੀਅਮ ਜਾਂ ਹੋਰ ਸਟੇਡੀਅਮ ਦੇਖਦੇ ਹਾਂ, ਇਸੇ ਤਰ੍ਹਾਂ ਇਸ ਸਟੇਡੀਅਮ ਨੂੰ ਲੁੱਕ ਦਿੱਤੀ ਗਈ ਹੈ। ਬੜੇ ਵਧੀਆ ਰੰਗ ਰੋਗਨ, ਬਿਲਕੁਲ ਤਿਆਰੀਆਂ ਜਿਹੜੀਆਂ 26 ਜਨਵਰੀ ਨੂੰ ਚੱਲ ਰਹੀਆਂ ਨੇ। ਤੇ ਜਿਹੜਾ ਟਰੈਕ ਹੈ, ਟਰੈਕ ਦੇ ਉੱਤੇ ਰੇਤਾ ਵਿਛਾਇਆ ਹੋਇਆ, ਕਿਉਂਕਿ ਬਾਰਿਸ਼ ਵੀ ਪੈ ਰਹੀ ਹੈ ਕਿ 26 ਜਨਵਰੀ ਤੱਕ ਹੋ ਸਕਦਾ ਬਾਰਿਸ਼ ਲਗਾਤਾਰ ਚੱਲਦੀ ਰਹੇ। ਪਰ ਲੇਕਿਨ ਜਿਹੜੇ ਟਰੈਕ ਹੋਏ, ਸੁੱਕਾ ਟਰੈਕ ਇੰਨੀ ਬਾਰਿਸ਼ ਦੇ ਵਿੱਚ ਵੀ ਦਿਖਾਈ ਦੇ ਰਿਹਾ। ਤੇ ਲੇਕਿਨ ਇਸ ਗੱਲ ਦੀ ਅਸੀਂ ਵੀ ਦਾਦ ਦਿੰਦੇ ਹਾਂ ਕਿ ਵਾਕਈ ਅੱਜ ਰੋਪੜ ਨੂੰ ਆਪਾਂ ਰੂਪਨਗਰ ਕਹਿ ਸਕਦੇ ਹਾਂ। ਤੇ ਤਸਵੀਰਾਂ ਬਿਲਕੁਲ ਸਿੱਧੀਆਂ ਅਸੀਂ ਇੱਥੇ ਡਾਇਰੈਕਟ ਅਸੀਂ ਪਹੁੰਚੇ ਹੋਏ ਹਾਂ ਨਹਿਰੂ ਸਟੇਡੀਅਮ ਦੀਆਂ, ਤੇ 26 ਜਨਵਰੀ ਦਾ ਦਿਹਾੜਾ ਵੀ ਇੱਥੇ ਮਨਾਉਣਾ ਹੈ ਤੇ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਕਰੜੇ ਕੀਤੇ ਹੋਏ ਨੇ।